रिटायर्ड प्रोफेसर दलजीत सिंह गवर्नमेंट कॉलेज हिसारपुर ਤੋਂ ਬੋਟਨੀ ਡਿਪਾਰਟਮੈਂਟ ਦੇ ਵਿੱਚੋਂ ਰਿਟਾਇਰ ਹੋਇਆ ਹਾਂ ਤੇ ਬੋਟਨੀ ਸਟਡੀ ਆਫ ਪਲਾਂਟਸ ਤੇ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਐਗਰੀਕਲਚਰਲ ਬੋਰਡ ਹੈ ਉਹਦਾ ਮੈਂ ਚੇਅਰਮੈਨ ਰਿਹਾ ਹਾਂ ਤੇ ਥੋੜੀ ਦਿਰ ਮੈਂ ਬੀਐਸਸੀ ਐਗਰੀਕਲਚਰ ਫਰੀਦਕੋਟ ਵੀ ਪੜ੍ਹਾਈ ਹੈ ਉਹਦੇ ਕਰਕੇ ਜਾਂ ਮੇਰੇ ਜਿਹੜੇ ਇੱਕ ਟੀਚਰ ਸੀਗੇ ਡਾਕਟਰ ਹਰਨੇਕ ਸਿੰਘ ਸੋਹੀ ਜਿਹੜੇ ਬਤੌਰ ਡਾਇਰੈਕਟਰ ਰਿਟਾਇਰ ਹੋਏ ਆ ਆਲ ਇੰਡੀਆ ਮਸ਼ਰੂਮ ਰਿਸਰਚ ਸੈਂਟਰ ਚੰਬਾ ਘਟਸੋਲਨ ਤੇ ਉਸ ਤੋਂ ਪਹਿਲੇ ਉਹ ਟਾਪ ਮੋਸਟ ਸਾਇੰেন্টিਸਟ ਸੀਗੇ ਹਸਰਗੰਡਾ ਘਟਾ ਬੈਂਗਲੌਰ ਜਿਹੜਾ ਆਲ ਇੰਡੀਆ ਹਾਰਟੀਕਲਚਰ ਰਿਸਰਚ ਇੰਸਟੀਚਿਊਟ ਉਹਦੇ ਕਰਕੇ ਸਾਰੀਆਂ ਮੇਰੇ ਟੀਚਰਸ ਕਰਕੇ ਮੇਰੇ ਰੁਝੇਵਿਆਂ ਕਰਕੇ ਮੇਰੇ ਕੰਮਾਂ ਕਰਕੇ ਮੈਨੂੰ ਪਲਾਂਟਸ ਦੇ ਵਿੱਚ ਪਾਰਟਿਕੂਲਰਲੀ ਫਲਾਵਰਸ ਦੇ ਵਿੱਚ ਕਿਉਂਕਿ ਮੇਰੀ ਉਸ ਤੋਂ ਬਾਅਦ ਐਮਫਿਲ ਵੀ ਜਿਹੜੀ ਗਲੇਡੀਉਲਸ ਦੇ ਆ ਉਹਦੀ ਕਾਰਮ ਰੌਟ ਤੇ ਫਲਾਵਰ ਰੌਟ ਫਿਜ਼ੀਰੀਅਮ ਪਾਰਟਿਕੂਲਰ ਵਿਲਟ ਆਉਂਦੀ ਇੱਕ ਬਿਮਾਰੀ ਜਿਹਦੇ ਵਿੱਚ ਕਿਸਾਨ ਦਾ ਇੱਕੋ ਸੀਜ਼ਨ ਦੇ ਵਿੱਚ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਸੀ 8082 ਦੇ ਵਿੱਚ ਤੇ ਉਹਦੇ ਕਰਕੇ ਮੈਨੂੰ ਫਲਾਵਰਸ ਦੇ ਨਾਲ ਇੰਟਰਸਟ ਸੀਗਾ ਤੇ ਥੋੜਾ ਜਿਹਾ ਜਦੋਂ ਮੈਂ ਬੀਐਸਸੀ ਐਗਰੀਕਲਚਰ ਦਾ ਸਿਲੇਬਸ ਬਣਾਇਆ ਟੀਮ ਦੇ ਨਾਲ ਮਿਲ ਕੇ ਉਦੋਂ ਸਾਡੇ ਕੋਲ ਪ੍ਰੈਕਟੀਕਲ ਗੱਲਾਂ ਫੇਸ ਜਿਹੜੀਆਂ ਸਾਹਮਣੇ ਆਈਆਂ ਕਿ ਕਿਸਾਨ ਖ਼ਬਰਾਂ ਦੇ ਵਿੱਚ ਟੀਵੀ ਦੇ ਉੱਪਰ ਦੇਖਿਆ ਜ਼ਰੂਰ ਸੀਗਾ ਕਿ ਕਿਸਾਨ ਵਾਕਿਆ ਹੀ ਉਹਨੂੰ ਬਹੁਤ ਮਾਰ ਪੈ ਰਹੀ ਹੈ ਕਿਸਾਨ ਦਬਿਆ ਹੋਇਆ ਹੈ ਤੇ ਕਿਸਾਨ ਕੁਚਲਿਆ ਹੋਇਆ ਹੈ ਪਰ ਜਦੋਂ ਸਿਲੇਬਸ ਬਣਾਏ ਫਿਰ ਮੈਂ ਜਦੋਂ ਵਿਜ਼ਿਟ ਕੀਤੀਆਂ ਅਲੱਗ-ਅਲੱਗ ਜਗ੍ਹਾ ਤੇ ਤਾਂ ਦੇਖਿਆ ਕਿ ਕਿਸਾਨ ਵਾਕਿਆ ਹੀ ਦਬਿਆ ਤੇ ਕੁਚਲਿਆ ਹੋਇਆ ਹੈ ਤੇ ਫਿਰ ਨਾਰੇ ਬਹੁਤ ਵੱਡੇ ਹੁੰਦੇ ਕਿਸਾਨ ਕਿਸਾਨ ਨੂੰ ਆਲਟਰਨੇਟਿਵ ਦਿਓ ਜੀ ਕਿਸਾਨ ਕੋਈ ਹੋਰ ਕੰਮ ਕਰ ਲੇ ਜੀ ਫਿਰ ਕੀ ਕਰੇ ਕਿਸਾਨ ਇਹ ਕਿ ਤੁਹਾਡੇ ਘਰ ਦੇ ਬਾਗ ਬੂਟਾ ਹੀ ਲੱਗਾ ਦੇਖਿਆ ਫੁੱਲ ਦਾ ਉਹਦਾ ਕੀ ਨਾਮ ਹੈ ਤੇ ਕੀ ਉਹਦਾ ਹੈ ਉਹ ਬਰਡ ਆਫ ਪੈਰਾਡਾਈਸ ਉਹਨੂੰ ਮਤਲਬ ਹਿੰਦੀ ਨੇਮ ਜਾਂ ਪੰਜਾਬੀ ਨੇਮ ਤਾਂ ਆਮ ਇਹ ਕਹਿੰਦੇ ਸਵਰਗਾ ਦਾ ਫੁੱਲ ਜਾਂ ਸਵਰਗਾ ਦਾ ਪੰਛੀ ਬਰਡ ਆਫ ਪੈਰਾਡਾਈਸ ਹੈ ਇਹ ਕਰੀਬ 10 ਸਾਲ ਪਹਿਲੇ ਮੈਂ ਚੰਡੀਗੜ੍ਹ ਤੋਂ ਇੱਕ ਬੂਟਾ ਲੈਂਦਾ ਸੀ ਇੰਪੋਰਟਡ ਵੈਰਾਈਟੀ ਦਾ ਤੇ ਉਸ ਤੋਂ ਬਾਅਦ ਪਹਿਲੇ ਮੈਂ ਬਣਾ ਬਣਾ ਕੇ ਵੰਡਿਆ ਯਾਰਾ ਦੋਸਤਾਂ ਨੂੰ ਦੀਵਾਲੀ ਦੇ ਉੱਪਰ ਜਿਵੇਂ ਗਿਫਟ ਦੇਈਦੇ ਉਹਨਾਂ ਦੇ ਘਰਾਂ ਦੇ ਵਿੱਚ ਵੀ ਇਹ ਫਲਾਵਰ ਕੀਤਾ ਤੇ ਹੁਣ ਪਿਛਲੇ 8 ਸਾਲਾਂ ਤੋਂ ਮੇਰੇ ਘਰ ਇਹ ਫਲਾਵਰ ਕਰ ਰਿਹਾ ਹੈ ਇਹ ਕੀਮਤ ਕਿੰਨੀ ਹੈ ਤੇ ਹੁਸ਼ਿਆਰਪੁਰ ਵਿੱਚ ਕਿੱਥੇ ਉਪਲਬਧ ਹੈ ਜਾਂ ਨਹੀਂ ਜਿਹਦਾ ਸ਼ਾਤ ਹੋ ਜਾਂਦਾ ਖੁਸ਼ਿਆਰਪੁਰ ਦੇ ਵਿੱਚ ਕੋਈ ਕਮਰਸ਼ੀਅਲ ਗ੍ਰੋਰ ਇਹਦਾ ਨਹੀਂ ਹੈ ਜਿੱਥੋਂ ਤੱਕ ਮੈਂ ਸਟੱਡੀ ਕੀਤੀ ਹੈ ਮਾਰਕੀਟ ਤੇ ਮੈਨੂੰ ਮਾਰਕੀਟ ਦੇ ਵਿੱਚੋਂ ਵੀ ਇਹ ਫਲਾਵਰ ਅਵੇਲੇਬਲ ਨਹੀਂ ਹੋਇਆ ਕਾਰਨ ਫਲਾਵਰ ਦੁਕਾਨਾਂ ਵਾਲੇ ਫਲੋਰਿਸਟ ਇਹੀ ਕਹਿੰਦੇ ਨੇ ਕਿ ਇਹ ਫਲਾਵਰ ਮਹਿੰਗਾ ਹੈ ਤੇ ਲੋਕ ਇਦੀ ਡਿਮਾਂਡ ਵੀ ਨਹੀਂ ਕਰਦੇ ਕਿੰਨੀ ਕੀਮਤ ਹੈ ਇਸਕੀ ਲੋਕਾਂ ਨੂੰ 2 ਸਾਲ ਪਹਿਲੇ ਮੈਂ ਲੁਧਿਆਣੇ ਇੱਕ ਮੈਰਿਜ ਪੈਲਸ ਦੇ ਵਿੱਚ ਕਿਤੇ ਮੈਰਿਜ ਅਟੈਂਡ ਕਰਨ ਗਿਆ ਸੀ ਤੇ ਫਲਵਰਸ ਦੇ ਵਿੱਚ ਇੰਟਰਸਟ ਹੋਣ ਕਰਕੇ ਬਾਈ ਚਾਂਸ ਮੈਂ ਉਹਦੇ ਕੋਲ ਪੁੱਛਿਆ ਸੀ ਤੇ ਉਹ ਮੈਨੂੰ ਮੈਰਿਜ ਪੈਲਸ ਵਾਲਿਆਂ ਨੇ ਦੱਸਿਆ ਕਿ ਸਰ ਇੱਕ ਇੱਕ ਫਲਾਵਰ ਜਿਹੜਾ ਹੈ ਉਹ 200 ਰੁਪਏ ਦਾ ਹੈ ਕਹਿੰਦੇ ਅਸੀਂ ਹੋਲ ਸੇਲ ਦੇ ਵਿੱਚ ਲਿਆ ਹੈ ਇਹ ਇਸ ਦੀ ਪੈਦਾਵਾਰ ਹਸ਼ਾਰਪੁਰ ਜੇ ਕਿਸਾਨ ਇਸ ਦੀ ਪੈਦਾਵਾਰ ਕਰਨਾ ਚਾਹਵੇ ਕੰਮ ਖੇਤੀ ਕਰਨਾ ਚਾਹਵੇ ਕਿ ਇਹ ਉਹਨੂੰ ਕਿਰਪਾ ਹੋ ਸਕਦੇ ਹੈ ਜੇ ਮੇਰੇ ਘਰ ਦੇ ਵਿੱਚ ਜਿੱਥੇ ਮੇਰੇ ਕੋਲੇ ਕੋਈ ਫੈਸਿਲਿਟੀ ਨਹੀਂ ਹੈ ਇੱਥੇ ਗਰਮੀ ਵੀ ਉਵੇਂ ਪੀਕਦੀ ਪੈਂਦੀ ਹੈ ਸਰਦੀ ਵੀ ਪੀਕ ਪੈਂਦੀ ਹੈ ਗਰਮੀ ਦੀ ਮਾਰ ਪੈਂਦੀ ਹੈ ਤੇ ਸਰਦੀ ਦੇ ਕੋਲੇ ਦੀ ਕੋਰੇ ਦੀ ਮਾਰ ਵੀ ਹੈ ਤੇ ਫਾਰਮਰ ਜੇ ਚਾਹੇ ਇਹ ਇਹਦੀ ਕ੍ਰੌਪ ਤਾਂ ਲੈ ਸਕਦਾ ਹੈ ਕਮਰਸ਼ੀਅਲੀ ਨੂੰ ਐਕਸਪਲੋਇਟ ਕਰ ਸਕਦਾ ਹੈ ਤੇ ਜੇ ਥੋੜਾ ਜਿਹਾ ਉਹ ਪ੍ਰੋਗਰੈਸਿਵ ਹੋ ਜਾਈ ਤਾਂ ਜਿਸ ਤਰ੍ਹਾਂ ਸਾਡੇ ਕੋਲੇ ਪੋਲੀ ਹਾਊਸਿਸ ਨੇ ਅੰਡਰ ਕੰਟਰੋਲਡ ਕੰਡੀਸ਼ਨ ਤਾਂ ਉਹਦੀਆਂ ਰੈਗੂਲਰ ਦੋ ਕ੍ਰੌਪਸ ਲੈ ਸਕਦਾ ਇੱਕ ਸਾਲ ਦੇ ਵਿੱਚ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਜੀ ਜੇ ਇਹਦੀ ਮਾਰਕੀਟ ਦੀ ਗੱਲ ਕਰੀਏ ਮਾਰਕੀਟ ਵਗੈਰਾ ਵੀ ਕਿਸ ਤਰ੍ਹਾਂ ਹੋਏਗੀ ਮਾਰਕੀਟ ਦੇਖੋ ਲੋਕਲ ਮਾਰਕੀਟ ਹਾਲੇ ਇਤਨੀ ਜ਼ਿਆਦਾ ਨਹੀਂ ਹੈਗੀ ਹੁਸ਼ਿਆਰਪੁਰ ਦੇ ਵਿੱਚ ਪਰ ਜਲੰਧਰ ਸਾਡੇ ਕੋਲੇ ਨੇੜੇ ਹੈ ਲੁਧਿਆਣਾ ਨੇੜੇ ਹੈ ਬਟ ਇਹਦੀ ਹੋਰ ਜਿਹੜੀ ਵੱਡੀ ਗੱਲ ਹੈ ਕਿ ਇਹਦੇ ਸਪਲਾਈਅਰ ਜਿਹੜੇ ਨੇ ਸਾਡੇ ਉਹ ਦਿੱਲੀ ਬੈਠੇ ਹਨ ਦਿੱਲੀ ਜਿਹੜਾ ਹੈ ਉਹ ਬਾਹਰਲੇ ਕੰਟਰੀਜ਼ ਤੋਂ ਡਿਮਾਂਡ ਆਉਂਦੀ ਫਲਾਵਰਜ਼ ਦੀ ਹਾਲੈਂਡ ਦੀ ਆ ਗਈ ਇੰਗਲੈਂਡ ਦੀ ਆ ਗਈ ਯੂ ਐਸ ਏ ਦੀ ਆ ਗਈ ਜਿਹੜੀਆਂ 에ਅਰ ਕੰਡੀਸ਼ਨ ਗੱਡੀਆਂ ਆਉਂਦੀਆਂ ਹਨ ਉੱਥੋਂ ਸਵੇਰੇ ਇੱਥੇ ਪਹੁੰਚਣੀਆਂ 4 ਵਜੇ ਇੱਥੋਂ ਫਲਾਵਰ ਜਿਹੜੇ ਚੱਕਦੇ ਨੇ ਤੇ ਉਹ ਦਿੱਲੀ ਬਾਈ ਐਰਪੋਰਟ ਸਾਰੀ ਬਾਹਰ ਐਕਸਪੋਰਟ ਕਰਦੇ ਨੇ ਸੋ ਉਹਨਾਂ ਦੇ ਨਾਲ ਕੰਟੈਕਟ ਕਰਕੇ ਜਿਹੜਾ ਵੱਡਾ ਫਾਰਮਰ ਵੀ ਹੈ ਉਹ ਵੀ ਇਹਦਾ ਫਾਇਦਾ ਲੈ ਸਕਦਾ ਹੈ ਜੇ ਕ੍ਰੌਪ ਦੀ ਗੱਲ ਕਰੀਏ ਸਾਲ ਦੇ ਵਿੱਚ ਕਿੰਨੀ ਵਾਰ ਤੋਂ ਉਪਲਬਧ ਹਿਆ ਇਹ ਪਲਾਂਟ ਤਾਂ ਦੇਖੋ ਪਰੇਨਿਅਲ ਹੈ ਇਹਨੂੰ ਪਲਾਂਟ ਨੂੰ ਅਸੀਂ ਕੱਢ ਕੇ ਸੁੱਟ ਨਹੀਂ ਸਕਦੇ ਜਾਂ ਨਵੇਂ ਬੀਜ ਲਾ ਲਾਂਗੇ ਇਹ ਸਾਲ ਦਾ ਸਾਲ ਇਹੀ ਪਲਾਂਟ ਅੱਗੇ ਚੱਲਦਾ ਹੈ ਵਿੱਚੋਂ ਉਹਦੇ ਬੂਟੇ ਕੱਢ ਕੇ ਤੁਸੀਂ ਅਲੱਗ ਕਰ ਸਕਦੇ ਹੋ ਤੇ ਇਹਦੇ ਵਿੱਚ ਅਸੀਂ 8-9 ਫਲਾਵਰ ਇੱਕ ਪਲਾਂਟ ਤੋਂ ਲੈ ਸਕਦੇ ਆ ਤੇ ਦੋ ਫਲਾ ਦੋ ਕ੍ਰੌਪ ਆ ਜਾਂਦੀ ਹੈ ਜਦੋਂ ਸੀਜ਼ਨ ਬਦਲਦਾ ਹੈ ਗਰਮੀਆਂ ਤੋਂ ਸਰਦੀਆਂ ਜਾਂ ਤਾਂ ਸਰਦੀਆਂ ਤੋਂ ਗਰਮੀਆਂ ਜਾਂ ਕਹਦੇ ਹੋ ਕਿ ਵੱਡੇ ਦਿਨਾਂ ਤੋਂ ਛੋਟੇ ਦਿਨ ਤੇ ਛੋਟੇ ਦਿਨਾਂ ਚੋਂ ਵੱਡੇ ਦਿਨ ਜਾਂਦੇ ਆ ਉਹਨਾਂ ਦੇ ਇਹ ਇਹ ਫਲਾਵਰ ਜਿਹੜਾ ਹੈ ਕਰਦਾ